ਮੰਗੇ ਹਰ ਸਾਹ ਦੀ ਜਾਨੀ।
ਵੀਰੇ, ਵੀ ਕਿਸੇ ਦੇ ਜ਼ਖਮਾਂ ਤੇ ਲੂਣ ਨਹੀਂ ਪਾਉਣਾ ਚਾਹੀਦਾ, ਹਨਾ।
ਖਬਰਾਂ ਪੜ੍ਹਦੇ ਆ, ਸੁਣਦੇ ਆ, ਜਿਹੜੀਆਂ ਸਾਡੀਆਂ ਭੈਣਾਂ ਨੇ ਉਹ ਰੀਲਾਂ ਰੂਲਾਂ ਦੇ ਵਿੱਚ ਮਸਰੂਫ ਰਹਿੰਦੀਆਂ।
ਹਾਂਜੀ।
ਉਹਨਾਂ ਨੂੰ ਕੋਈ ਸਿਆਣਪ ਦੀ ਗੱਲ, ਇੱਕ ਭੈਣ ਜਿਹੜੀ ਕਿ ਇੰਨੀ ਮਿਹਨਤ ਕਰਦੀ ਆ ਤੇ ਉਹ ਕੋਈ ਸੁਨੇਹਾ ਲੈਣਾ ਚਾਹੁੰਦਾ ਹੋਵੇ ਵੀ।
ਹਾਂਜੀ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜੇ ਤੁਹਾਡੇ ਘਰੇ ਕੋਈ ਚੋਰ ਆ ਜਾਏ ਫਿਰ ਤੁਸੀਂ ਕੀ ਕਰੋਗੇ? ਓਬਵੀਅਸ ਹੈ, ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕਰੋਗੇ ਤੇ ਆਪਣਾ ਘਰ ਸੇਵ ਕਰੋਗੇ। ਤੇ ਉਲਟਾ ਜੇ ਤੁਹਾਨੂੰ ਚੋਰ ਕਵੇ, "ਭਾਜੀ, ਤੁਸੀਂ ਕਿਉਂ ਮੈਨੂੰ ਫੜ ਰਹੇ ਹੈਗੇ ਹੋ? ਤੁਸੀਂ ਪੁਲਿਸ ਥੋੜੀ ਹੋ।" ਤੇ ਕੀ ਤੁਸੀਂ ਪੁਲਿਸ ਦੇ ਆਉਣ ਤੱਕ ਵੀ ਵੇਟ ਕਰੋਗੇ ਜਾਂ ਉਹਨੂੰ ਖੁਦ ਧੂ ਕੇ ਪੁਲਿਸ ਦੇ ਹਵਾਲੇ ਕਰੋਗੇ? ਓਬਵੀਅਸ ਹੈ, ਘਰ ਤੁਹਾਡਾ, ਬਚਾਉਣਾ ਤੁਸੀਂ ਹੈ, ਖੁਦ ਹੀ ਫੜੋਗੇ ਨਾ ਉਹਨੂੰ, ਘਰ ਬਚਾਓਗੇ। ਇਹ ਗੱਲ ਮੈਂ ਤਾਂ ਕਹਿ ਰਹੀ ਹਾਂ ਵੀ ਆਪਾਂ ਪਿੱਛੇ ਸੋਨੂ ਕੌਰ ਤੇ ਵੀਡੀਓ ਪਾਈ ਸੀ ਵੀ ਉਹਨੇ ਜਿਹੜੀ ਫਤਿਹਗੜ੍ਹ ਸਾਹਿਬ ਜਾ ਕੇ ਨਿੰਦਣਯੋਗ ਹਰਕਤਾਂ ਕੀਤੀਆਂ, ਉਹ ਮੈਂ ਆਪਣੀ ਜਨਤਾ ਦੀ ਅਦਾਲਤ ਵਿੱਚ ਰੱਖਤੀ ਹਾਂ ਵੀ ਸਾਡੇ ਗੁਰੂ ਘਰਾਂ ਦੇ ਵਿੱਚ ਜੋ ਰਹਿਤ ਮਰਿਆਦਾ ਹੈਗੀ ਆ, ਉਹਦਾ ਉਲੰਘਣ ਕੀਤਾ ਜਾ ਰਿਹਾ ਹੈਗਾ। ਤੇ ਮੈਨੂੰ ਕਈ ਲੋਕਾਂ ਦੇ ਕਮੈਂਟ ਆਏ ਹੈਗੇ ਆ, ਮਤਲਬ ਮੋਸਟਲੀ ਜਿਹੜੇ ਕਾਫੀ, ਮਤਲਬ 99% ਕਮੈਂਟ ਮੇਰੇ ਹੱਕ 'ਚ ਆਏ ਆ, ਪਰ ਕਈ ਮੇਰੇ ਵੀਰਾਂ ਭੈਣਾਂ ਦਾ ਸਵਾਲ ਇਹ ਸੀ ਵੀ ਤੁਸੀਂ ਕਿਹੜਾ ਅੰਮ੍ਰਿਤਧਾਰੀ ਹੋ, ਤੁਸੀਂ ਆਈਬ੍ਰੋਜ਼ ਬਣਵਾਏ ਹੋਏ ਆ, ਤੁਸੀਂ ਕਿਸ ਤਰ੍ਹਾਂ ਸਿੱਖ ਧਰਮ ਤੇ ਬੋਲ ਸਕਦੇ ਹੋ? ਦੇਖੋ, ਸਿੱਖ ਧਰਮ ਤੇ ਬੋਲਣ ਲਈ ਕੋਈ ਅੰਮ੍ਰਿਤ ਧਾਰਨ ਦੀ ਜ਼ਰੂਰਤ ਨਹੀਂ ਹੈ। ਗਲਤ ਨੂੰ ਗਲਤ ਕਹਿਣ ਲਈ ਕਿਸੇ ਵੀ ਸਰਟੀਫਿਕੇਟ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ ਜੀ। ਜਿਹੜਾ ਵੀ ਕੋਈ ਬੰਦਾ, ਚਾਹੇ ਸਿੱਖ ਹੈ ਚਾਹੇ ਨੌਨ ਸਿੱਖ ਹੈਗਾ, ਉਹ ਗਲਤ ਨੂੰ ਗਲਤ ਕਹਿ ਸਕਦਾ ਆ, ਠੀਕ ਹੈ ਜੀ। ਹੁਣ ਮੈਂ ਅੰਮ੍ਰਿਤ ਧਾਰ ਲਵਾਂ, ਬਟ ਮੈਂ ਅੰਮ੍ਰਿਤ ਦੀ ਰਹਿਤ ਮਰਿਆਦਾ ਦਾ ਪਾਲਨ ਨਾ ਕਰਾਂ, ਫਿਰ ਤਾਂ ਪਾਪ ਹੋ ਜਾਏਗਾ ਨਾ। ਮੈਂ ਇੱਕ ਵਰਕਿੰਗ ਲੇਡੀ ਹਾਂ, ਪਿਛਲੇ 18 ਸਾਲਾਂ ਤੋਂ ਕੰਮ ਕਰ ਰਹੀ ਹਾਂ। ਘਰ ਦੇ ਸਿਲੰਡਰ ਬੁੱਕ ਕਰਾਉਣ ਤੋਂ ਲੈ ਕੇ ਜਵਾਕ ਨੂੰ ਜਹਾਜ਼ ਤੱਕ ਚੜਾਇਆ, ਉਹ ਸਾਰੇ ਕੰਮ ਮੈਂ ਆਪਣੇ ਹੱਥੀਂ ਕੀਤੇ, ਉਹ ਵੀ ਆਪਣੀ ਕਮਾਈ ਦੇ ਨਾਲ। ਮੈਂ ਕਿਸੇ ਤੋਂ ਮੰਗਿਆ ਨਹੀਂ, ਮੈਂ ਕਿਸੇ ਤੋਂ ਇੱਕ ਰਿਸ਼ਤੇਦਾਰ ਤੋਂ 1 ਰੁਪਇਆ ਨਹੀਂ ਮੰਗਿਆ। ਪਿਛਲੇ 18 ਸਾਲ ਤੋਂ ਮੈਂ ਕੰਟੀਨਿਊਸਲੀ ਕਾਰਪੋਰੇਟ ਦੇ ਵਿੱਚ ਕੰਮ ਕਰ ਰਹੀ ਹੈਗੀ ਆ। ਤਾਂ ਸੋ that ਮੈਂ ਹਜੇ ਫਿਲਹਾਲ ਰਹਿਤ ਮਰਿਆਦਾ ਦਾ ਪਾਲਨ ਨਹੀਂ ਕਰ ਸਕਦੀ, ਇਸ ਕਰਕੇ ਮੈਂ ਅੰਮ੍ਰਿਤ ਨਹੀਂ ਧਾਰ ਸਕਦੀ। ਤਾਂ ਜਦੋਂ ਗੁਰੂ ਮਹਾਰਾਜ ਕਿਰਪਾ ਕਰਨਗੇ ਤਾਂ ਆਪਾਂ ਅੰਮ੍ਰਿਤ ਦੀ ਦਾਤ ਵੀ ਜ਼ਰੂਰ ਲਵਾਂਗੇ, ਇਹ ਮੇਰਾ ਤੁਹਾਡੇ ਨਾਲ ਵਾਅਦਾ ਹੈਗਾ। ਹਜੇ ਮੇਰੀ ਜ਼ਿੰਮੇਵਾਰੀ ਇਹੋ ਜਿਹੀ ਹੈ ਵੀ ਅੰਮ੍ਰਿਤ ਦੀ ਰਹਿਤ ਮਰਿਆਦਾ ਜੋ ਹੈਗੀ ਹੈ, ਜੋ ਨਿਤਨੇਮ ਹੈਗਾ ਸਾਡਾ, ਮੈਂ ਉਹਦਾ ਪਾਲਨ ਨਹੀਂ ਕਰ ਸਕਦੀ। I hope ਤੁਸੀਂ ਮੇਰੀ ਗੱਲ ਨੂੰ ਸਮਝ ਗਏ ਹੋਵੋਗੇ। ਤੇ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਮੇਨ ਮੁੱਦੇ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਨਾ ਤੁਹਾਨੂੰ ਇੱਕ ਚੀਜ਼ ਡਿਸਕਸ ਕਰਨੀ ਚਾਹੂੰਗੀ। ਇੱਕ ਕਪਲ ਵਲੋਗਰ ਹੈਗੇ ਆ ਰੀਤ ਆਕਾਸ਼। ਕਰਵਾ ਚੌਥ ਤੋਂ ਅਗਲੇ ਦਿਨ ਉਹਨਾਂ ਦੇ ਘਰੇ ਪਰਮਾਤਮਾ ਨੇ ਇੱਕ ਧੀ ਦੀ ਦਾਤ ਬਖਸ਼ੀ ਸੀ ਤੇ ਦਸੰਬਰ ਐਂਡ ਦੇ ਵਿੱਚ ਉਹਨਾਂ ਦੀ ਉਹ ਧੀ ਦੀ ਦਾਤ ਜਿਹੜੀ ਪਰਮਾਤਮਾ ਨੇ ਵਾਪਸ ਲੈ ਲਈ। ਕਿਉਂ ਵਾਪਸ ਲੈ ਲਈ, ਇਹ ਵੀ ਦੱਸਦੇ ਹੈਗੇ ਆ। ਇਹ ਉਹਨਾਂ ਦੀਆਂ ਸਾਰੀਆਂ ਗਲਤੀਆਂ ਸੀ। ਬੱਚਾ ਇਸ ਦੁਨੀਆ ਤੋਂ ਗਿਆ, ਜਿਹੜਾ ਇਸ ਦੁਨੀਆ ਨੂੰ ਦੇਖਣੀ ਚਾਹੀਦੀ ਸੀ, ਠੀਕ ਹੈ। ਬਟ ਮੈਨੂੰ ਇੰਨੀ ਕੁ ਉਸ ਬੱਚੇ ਨਾਲ ਹਮਦਰਦੀ ਹੈ, ਦੁੱਖ ਹੈ, ਜਿਹੜਾ ਕਿ ਇਹਨਾਂ ਦੀਆਂ ਗਲਤੀਆਂ ਨਾਲ ਇਸ ਦੁਨੀਆ ਤੋਂ ਚਲਾ ਗਿਆ। ਦੇਖੋ ਆਹ ਫੋਟੋਜ਼, ਠੀਕ ਹੈ, ਨਿੱਕੇ ਜਿਹੇ ਬੱਚੇ ਨੂੰ ਇਹ ਕਿਸ ਤਰ੍ਹਾਂ ਖੇਤਾਂ ਵਿੱਚ ਖੜ ਕੇ ਫੋਟੋਆਂ ਖਿਚਾ ਰਹੇ ਆ, ਰੀਲਾਂ ਬਣਾ ਰਹੇ ਆ। ਆਹ ਫੋਟੋ ਦੇਖੋ, ਆ ਇਹਦੀ ਮਦਰ ਦੇ ਨਾਲ। ਆ ਇਹਦੀ ਮਦਰ ਹਜੇ ਛਿਲੇ ਨੂੰ ਕਹਿ ਦਿੰਦੇ ਆਪਾਂ ਪੰਜਾਬੀ ਦੇ ਵਿੱਚ ਵੀ ਡਿਲੀਵਰੀ ਨੂੰ ਹਜੇ 40 ਦਿਨ ਵੀ ਨਹੀਂ ਹੋਏ ਸੀ ਤੇ ਬਾਹਰ ਗੱਡੀ ਦੇ ਵਿੱਚ ਬਿਨਾਂ ਕਿਸੇ ਕੋਟੀ ਸਵੈਟਰ ਤੋਂ ਬੈਠੀ ਹੈ, ਠੀਕ ਹੈ। ਮਦਰ ਇੱਕ ਬੱਚੇ ਨੂੰ ਫੀਡ ਦਿੰਦੀ ਹੈ ਤਾਂ ਬੱਚੇ ਨੂੰ ਆਬਵੀਅਸਲੀ ਠੰਡ ਲੱਗੂਗੀ। ਬਾਕੀ ਇਹ ਕਿਸ ਤਰ੍ਹਾਂ ਦਾ ਧਿਆਨ ਰੱਖ ਰਹੇ ਸੀ, ਗੱਡੀਆਂ 'ਚ ਲੈ ਕੇ ਜਾ ਰਹੇ ਸੀ ਪ੍ਰਮੋਸ਼ਨਾਂ ਕਰਨ, ਕਦੀ ਨਾਨਕੇ ਘਰ, ਜਦ ਕਿ ਆਪਣੇ ਕਿਹਾ ਜਾਂਦਾ ਹੈਗਾ ਪਹਿਲੀ ਸਰਦੀ ਔਰ ਪਹਿਲੀ ਗਰਮੀ, ਠੀਕ ਹੈ, ਬੱਚੇ ਦਾ ਧਿਆਨ ਰੱਖਣਾ ਚਾਹੀਦਾ ਹੈਗਾ। ਮੈਂ ਇਹਨਾਂ ਤੇ ਬੋਲਣਾ ਨਹੀਂ ਸੀ ਕਿਉਂਕਿ ਇੱਕ ਮਾਂ ਨੇ ਆਪਣਾ ਬੱਚਾ ਖੋਇਆ, ਬਟ ਇਹੋ ਜਿਹੇ ਵਾਹਿਦ ਬੇਸ਼ਰਮ ਔਰ ਲਾਹਨਤੀ ਮਾਂ-ਬਾਪ ਮੈਂ ਪਹਿਲੀ ਵਾਰੀ ਦੇਖੇ ਹੈਗੇ ਆ ਜਿਹੜੇ ਆਪਣੇ ਬੱਚੇ ਦੀ ਮੌਤ ਤੋਂ ਪੈਸੇ ਖੱਟ ਰਹੇ ਆ, ਵਿਊ ਖੱਟ ਰਹੇ ਆ। ਆਹ ਰੀਲਾਂ ਦੇਖੋ ਤੁਸੀਂ, ਚੈੱਕ ਕਰ ਲਈਆਂ ਰੀਲਾਂ, ਠੀਕ ਹੈ। ਹੁਣ ਤੁਸੀਂ ਦੱਸੋ, ਫੋਟੋਆਂ ਸਿਲੈਕਟ ਹੋਈਆਂ ਹੋਣਗੀਆਂ, ਗਾਣੇ ਸਿਲੈਕਟ ਹੋਏ ਹੋਣਗੇ। ਕਿੱਦਾਂ ਗਾਣੇ ਸਿਲੈਕਟ ਹੋਏ ਹੋਣਗੇ ਵੀ ਅਸੀਂ ਆਪਣੀ ਬੱਚੀ ਦੀ ਮੌਤ ਤੇ ਗਾਣਾ ਕਿਹੜਾ ਲਾਣਾ? ਅਰੇ ਡੁੱਬ ਕੇ ਮਰ ਜਾਓ, ਡੁੱਬ ਕੇ ਮਰ ਜਾਓ। ਫਿਰ ਲੋਕੀ ਸਹੀ ਕਹਿੰਦੇ ਨਾ, ਤੁਸੀਂ ਧੀ ਨਹੀਂ ਚਾਹੁੰਦੇ ਸੀ, ਕਿਉਂਕਿ ਹਸਪੀਟਲ 'ਚ ਜਦੋਂ ਤੁਹਾਨੂੰ ਤੁਹਾਡੀ ਮਦਰ ਇਨ ਜਿਹੜੀ ਆ ਸੱਸ ਹੈਗੀ ਆ ਇਹਦੀ ਰੀਤ ਦੀ, ਇਹਨੂੰ ਕੋਈ ਵਧਾਈ ਦੇਣ ਆਇਆ ਤੇ ਉਹ ਕਹਿ ਰਹੇ ਵੀ ਵਧਾਈਆਂ ਹੋਣ, ਕਹਿੰਦੀਆਂ ਵਧਾਈਆਂ ਤਾਂ ਕਾਕੇ ਦੀਆਂ ਹੁੰਦੀਆਂ, ਗੁੱਡੀ ਦੀਆਂ ਨਹੀਂ। ਉਹ ਡੁੱਬ ਕੇ ਮਰ ਜਾਓ ਲਾਹਨਤੀਓ, ਵੀ ਜਿਸ ਕੁੜੀ ਕਰਕੇ ਜਿਹੜੀ ਤੁਹਾਡਾ ਘਰ ਚਲਾ ਰਹੀ ਨਾ ਵਲੋਗਿੰਗ, ਲੋਕੀ ਉਹਨੂੰ ਦੇਖਦੇ, ਤੇਰੇ ਮੁੰਡੇ ਨੂੰ ਨਹੀਂ ਦੇਖਦੇ। ਉਹ ਵੀ ਇੱਕ ਕੁੜੀ ਹੈ, ਤੂੰ ਵੀ ਇੱਕ ਔਰਤ ਹੈ, ਔਰ ਤੂੰ ਕਹਿ ਰਹੀ ਹੈ ਔਰਤ ਦੀਆਂ ਵਧਾਈਆਂ ਨਹੀਂ। ਇਹ ਔਰਤ ਨਾ ਹੋਵੇ ਨਾ ਤੇ ਸਮਾਜ ਨਹੀਂ ਤੁਰੇਗਾ। ਤੁਸੀਂ ਕੀ ਫਿਰ ਉੱਥੇ ਗੱਲ ਆ ਗਈ, ਇਤਿਹਾਸ ਨਹੀਂ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਉਹਨਾਂ ਨੂੰ ਕਿਉਂ ਮਾੜੇ ਕਹਿਣਾ ਜਿਨ੍ਹਾਂ ਨੇ ਰਾਜਿਆਂ ਨੂੰ ਜਨਮ ਦਿੱਤਾ, ਜਿਨ੍ਹਾਂ ਨੇ ਪੀਰਾਂ ਫਕੀਰਾਂ ਨੂੰ ਜਨਮ ਦਿੱਤਾ। ਔਰ ਇੱਕ ਔਰਤ ਹੀ ਔਰਤ ਨੂੰ ਕਹਿ ਰਹੀ ਹੈ ਵੀ ਗੁੱਡੀ ਦੀਆਂ ਕਾਹਦੀਆਂ ਵਧਾਈਆਂ, ਵਧਾਈਆਂ ਕਾਕੇ ਦੀਆਂ ਸੀ। ਤਾਂ ਮੈਂ ਗੱਲ ਨਹੀਂ ਕਰਨੀ ਸੀ, ਬਟ ਮੈਂ ਗੱਲ ਇਹ ਤਾਂ ਕੀਤੀ, ਇੱਕ ਤਾਂ ਜਿਹੜੀਆਂ ਇਹਨਾਂ ਨੇ ਰੀਲਾਂ ਪਾਈਆਂ, ਦੂਸਰੀ ਪਰਮਾਤਮਾ ਫਿਰ ਇਹਨਾਂ ਨੂੰ ਕਿਸੇ ਵੇਲੇ ਦਾਤ ਬਖਸ਼ੇਗਾ ਨਾ, ਤਾਂ ਕਾਈਂਡਲੀ ਹੱਥ ਜੋੜ ਕੇ ਮੇਰੀ ਬੇਨਤੀ ਹੈ ਵੀ ਜਿਹੜੀਆਂ ਗਲਤੀਆਂ ਹੁਣ ਕੀਤੀਆਂ ਨਾ ਜਵਾਕ ਨੂੰ ਲੈ ਕੇ ਤੁਸੀਂ, ਉਹ ਅੱਗੇ ਨਾ ਕਰਿਓ। ਜਵਾਕ ਮਲੂਕ ਜਿਹਾ, ਫੁੱਲ ਜਿਹਾ, ਉਹਨੂੰ ਚੱਕ ਕੇ ਐ ਫੋਟੋਆਂ ਖਿਚਾ ਰਿਹਾ, ਪੈਰ ਉਹਦੇ ਨੰਗੇ ਆ, ਇੰਨੀ ਠੰਡ ਹੈ, ਟੈਰੀਬਲ। ਠੀਕ ਹੈ ਜੀ, ਹੁਣ ਕੁਝ ਵਧਦੇ ਆ ਆਪਣੀ ਅਗਲੇ ਟੌਪਿਕ ਤੇ। ਤੇ ਕੁਝ ਲੋਕ ਇਹ ਕਹਿ ਰਹੇ ਸੀ ਵੀ ਗਰੀਬ ਘਰ ਦੀ ਕੁੜੀ ਹੈ, ਤੁਸੀਂ ਕਿਉਂ ਬੋਲ ਰਹੇ ਹੋ ਸੋਨੂ ਕੌਰ ਬਾਰੇ? ਠੀਕ ਹੈ ਜੀ, ਗਰੀਬੀ ਕੀ ਹੁੰਦੀ ਹੈ ਜਾਂ ਮੇਰੇ ਬੋਲਣ ਦਾ ਕਾਰਨ ਕੀ ਹੈ, ਉਹ ਕਾਰਨ ਮੈਂ ਅੱਜ ਤੁਹਾਨੂੰ ਦੱਸਣਾ ਚਾਹੂੰਗੀ। ਠੀਕ ਹੈ, ਇਹ ਜੇ ਅੱਜ ਇਹਨੂੰ ਆਪਾਂ ਨਹੀਂ ਰੋਕਦੇ ਨਾ, ਤੇ ਇਹਨਾਂ ਦੇ ਨਾਲ ਦੇ 20, 50, 100 ਹੋਰ ਉੱਥੇ ਪਹੁੰਚ ਜਾਣੇ ਸੀ। ਠੀਕ ਹੈ ਜੀ, ਮੈਂ ਵੀ ਇਹਦਾ ਬਲੌਗ ਨਾ ਸਿਰਫ ਜਦੋਂ ਇਹਨੇ ਥੰਬਨੇਲ ਲਾਇਆ ਹੋਇਆ ਸੀ, ਸਿਰਫ ਇੱਕ ਧਾਰਮਿਕ ਫੀਲਿੰਗ ਦੇ ਨਾਲ ਹੀ ਓਪਨ ਕੀਤਾ ਸੀ। ਮੈਂ ਇਹਨਾਂ ਨੂੰ ਫੋਲੋ ਨਹੀਂ ਕਰਦੀ, ਮੈਂ ਇਹਨਾਂ ਨੂੰ ਵਾਚ ਨਹੀਂ ਕਦੀ ਕਰਦੀ, ਠੀਕ ਹੈ। ਜਦੋਂ ਮੈਂ ਦੇਖਿਆ, ਮੈਨੂੰ ਗੁੱਸਾ ਆਇਆ, ਫਿਰ ਮੈਂ ਥੋੜੀ ਇੱਥੇ ਰਿਸਰਚ ਕੀਤੀ। ਆਫਟਰ that ਮੈਂ ਵੀਡੀਓ ਬਣਾਈ। ਜਦ ਦੋ ਕੁ ਦਿਨ ਮੈਨੂੰ ਲੱਗ ਗਏ ਸਾਰਾ ਕੁਝ ਦੇਖਦੇ ਨੂੰ ਇਹਦਾ ਵੀ ਕੀ ਕਰ ਰਹੀ ਹੈ, ਕਿੱਥੋਂ ਉੱਠੀ ਹੈ ਜਾਂ ਕੁਝ ਵੀ ਹੈ। ਉਹ 2 ਦਿਨ ਮੈਂ ਪੂਰਾ ਡਿਸਟਰਬ ਰਹੀ ਹਾਂ। ਤੁਸੀਂ ਮੇਰੀ ਵੀਡੀਓ ਦੇ ਵਿੱਚ ਦੇਖਿਆ ਹੋਣਾ ਵੀ ਮੈਂ ਥੋੜਾ ਜਿਹਾ ਡਿਸਟਰਬ ਹੈਗੀ ਹਾਂ। ਇਹ ਕਰਨ ਦਾ ਕਾਰਨ ਕੀ ਹੈਗਾ, ਮੈਂ ਤੁਹਾਨੂੰ ਦੱਸਦੀ ਹੈਗੀ ਹਾਂ। ਆਪਾਂ ਬਚਪਨ ਦੇ ਵਿੱਚ ਫੂਡ ਚੇਨ ਸੁਣਿਆ ਸੀ ਨਾ, ਭੋਜਨ ਚੱਕਰ ਕਿੱਦਾਂ ਚੱਲਦਾ ਹੈਗਾ। ਇਹਨਾਂ ਦਾ ਚੱਕਰ ਮੈਂ ਤੁਹਾਨੂੰ ਦੱਸਦੀ ਕਿੱਦਾਂ ਚੱਲਦਾ ਹੈਗਾ। ਇੱਧਰ ਦੇਖੋ, ਅਰਮਾਨ ਮਲਿਕ, ਦੋ ਘਰ ਵਾਲੀਆਂ ਦਾ ਇੱਕ ਪਤੀ। ਦੇਖੀ ਜਾਈਓ ਅੱਗੇ। ਇਹ ਫੇਮਸ ਹੋਇਆ, ਇਹਨੇ ਕਰੋੜਾਂ ਦੀ ਪ੍ਰਾਪਰਟੀ ਬਣਾਈ, ਨੋ ਡਾਊਟ, ਬੜਾ ਪੈਸਾ ਵੱਢਿਆ ਇਹਨੇ। ਇਹਨੂੰ ਦੇਖ ਕੇ ਸਨੀ ਰਾਜਪੂਤ, ਪੈਟਰਨ ਦੇਖੀ ਜਾਈਓ, ਉਹਦੇ ਵੀ ਸੂਟ ਸੇਮ ਹੈ, ਇਹਦੇ ਵੀ ਸੂਟ ਸੇਮ ਹੈ। ਤੀਜਾ ਆ ਪੰਜਾਬ ਦੇ ਵਿੱਚ ਸਰਦਾਰ ਬੰਦਾ ਹੈਗਾ, ਦੋ ਘਰ ਵਾਲੀਆਂ, ਸੇਮ ਸੂਟ, ਠੀਕ ਹੈ। ਇਹਨਾਂ ਨੂੰ ਇੱਧਰ ਰੱਖੋ, ਸਮਝ ਆਊਗੀ ਗੱਲ, ਧਿਆਨ ਨਾਲ ਸੁਣਿਓ। ਹੁਣ ਇੱਧਰ ਆ ਜਾਓ। ਭਾਬੀ ਰਣਜੀਤ ਕੌਰ ਵਾਹਿਦ ਹਰਕਤਾਂ ਕਰਦੀ ਹੈ, ਵਾਹਿਦ ਬੇਹੁਦਾ, ਠੀਕ ਹੈ, ਬੇਹੁਦਾ ਤੋਂ ਬੇਹੁਦਾ ਹਰਕਤਾਂ ਕਰਦੀ ਹੈ ਇਹ ਵੀ ਭਾਬੀ ਰਣਜੀਤ ਕੌਰ। ਇਹਨੂੰ ਦੇਖ ਕੇ ਕਿਰਨ ਬਠਿੰਡਾ, ਇਹਨੂੰ ਦੇਖ ਕੇ MEENU SeeRA, ਉਹਨੂੰ ਦੇਖ ਕੇ ਪੂਜਾ ਸੰਘਾ, ਇਹਨਾਂ ਨੂੰ ਦੇਖ ਕੇ ਸੋਨੂ ਕੌਰ। ਸੋਨੂ ਕੌਰ ਨੇ ਵਲੌਗਿੰਗ ਸ਼ੁਰੂ ਕਰਾਈ ਆ ਕੁੱਕੜ ਕੁੱਕੜੀ ਦੀ, ਨਾਮ ਨਹੀਂ ਮੈਨੂੰ ਪਤਾ, ਠੀਕ ਹੈ। ਹੁਣ ਦੇਖੀ ਜਾਈਓ, ਕਿਰਨ ਬਠਿੰਡਾ ਦੋ ਘਰ ਵਾਲੇ, MEENU SeeRA ਦੋ ਘਰ ਵਾਲੇ, ਪੂਜਾ ਸੰਘਾ ਤਿੰਨ ਘਰ ਵਾਲੇ ਔਰ ਸੋਨੂ ਕੌਰ ਦਾ ਆਮ ਸ਼ੋਰ 99%। ਪਹਿਲੀ ਗੱਲ ਤਾਂ ਇਹ ਮੁੰਡਾ ਇਹਦੇ ਨਾਲ ਵਿਆਹ ਨਹੀਂ ਕਰਾਊਗਾ, ਜੇ ਕਰਾ ਵੀ ਲਿਆ ਤੇ ਜਦੋਂ ਤੱਕ ਇਹਦੀ ਪਪੂਲੈਰਿਟੀ ਬਣ ਗਈ ਵੀ ਇਹਨੂੰ ਲੱਖ ਤੋਂ ਲੱਖ ਲੋਕ ਦੇਖਣ ਲੱਗ ਗਏ, ਤਾਂ ਵਿਆਹ ਟੁੱਟ ਜਾਊਗਾ, ਲਾਈਕ ਜਿੱਦਾਂ ਪੂਜਾ ਸੰਘਾ ਦਾ। ਜਿਨ੍ਹਾਂ ਨੇ ਨਹੀਂ ਮੇਰੀ ਵੀਡੀਓ ਦੇਖੀ, ਪੂਜਾ ਸੰਘਾ ਵਾਲੀ ਵੀਡੀਓ ਜਾ ਕੇ ਦੇਖ ਲੈਣਾ। ਆ ਗਿਆ ਸਮਝ? ਇਹ ਪਹਿਲਾਂ ਰੀਲ ਮਹਿਕਮਾ ਸੀ, ਹੁਣ ਵਲੋਗਿੰਗ ਮਹਿਕਮਾ। ਸਾਰੇ ਸਾਰੇ ਇੱਧਰ ਆ ਜਾਓ ਹੁਣ, ਠੀਕ ਹੈ ਜੀ। ਦੀਪ ਮਠਾਰੂ, ਜਿਹਦੇ ਘਰੇ ਇਹ ਰਹਿਣ ਗਈ ਸੀ, ਆ ਕੀ ਨਾਮ ਹੈ, ਸੋਨੂ ਕੌਰ। ਮੈਂ ਸੋਨੂ ਕੌਰ ਕਹਿੰਦੀ ਆ, ਨੈਟ ਤੇ ਜਾ ਕੇ ਸਰਚ ਕਰ ਲਓ ਇਹਨੂੰ ਲੋਕੀ ਕੀ ਕੀ ਕਹਿੰਦੇ ਆ। ਦੀਪ ਮਠਾਰੂ ਨੂੰ ਦੇਖ ਕੇ ਬਾਵਾ, ਬਾਵੇ ਨੂੰ ਦੇਖ ਕੇ ਵਿਕਰਮ ਬਲੋਗਰ, ਵਿਕਰਮ ਨੂੰ ਦੇਖ ਕੇ ਕਰਨ ਜਗਪ੍ਰੀਤ, ਤੇ ਫਿਰ ਆ ਸੋਨੂ, ਹੁਣ ਇਹ ਵਲੋਗਿੰਗ ਚ ਆ ਗਈ। ਇਹ ਇੱਧਰ ਮਹਿਕਮਾ ਸਾਰਾ ਹੈਗਾ ਲਵ ਸਟੋਰੀਆਂ ਦਾ। ਇਹ ਸਾਰੇ ਜਿੰਨੇ ਵੀ ਬੰਦੇ ਮੈਂ ਗਿਣਾਏ ਆ, ਇਹਨਾਂ 'ਚ ਸਾਰਿਆਂ 'ਚ ਇੱਕ ਚੀਜ਼ ਕਾਮਨ ਹੈਗੀ ਆ, ਲਵ ਸਟੋਰੀਆਂ, ਗਰੀਬੀ ਦਾ ਰੋਣਾ ਰੋਣਾ, ਇੰਟਰਵਿਊਜ਼ ਤੇ ਲੋਕਾਂ ਤੋਂ ਪੈਸੇ ਲੈਣੇ। ਸਾਰਿਆਂ 'ਚ। ਮੈਂ ਅਰਮਾਨ ਮਲਿਕ ਬਾਰੇ ਨਹੀਂ ਇੰਨਾ ਕਹਿ ਸਕਦੀ, ਬਾਕੀ ਸਾਰਿਆਂ ਦੀ ਮੈਂ ਗਰੰਟੀ ਲੈਂਦੀ ਆ ਵੀ ਇਹਨਾਂ ਨੇ ਪਬਲਿਕ ਤੋਂ ਪੈਸਾ ਲਿਆ ਆ। ਹੁਣ ਫਿਰ ਕੁਛ ਆ ਜਾਣਗੇ ਇਹਨਾਂ ਦੇ ਫੈਨ ਵੀ ਗਰੀਬ ਲੋਕ ਆ, ਤੁਹਾਡਾ ਕੀ ਮਤਲਬ ਹੈ, ਗਰੀਬੀ ਕੀ ਹੁੰਦੀ ਹੈ? ਮੈਂ ਦਿਖਾਵਾਂ, ਗਰੀਬੀ ਹੋਣਾ ਔਰ ਗੈਰਤਮੰਦ ਹੋਣਾ, ਇਹ ਦੋ ਚੀਜ਼ਾਂ ਕੋਈ ਕੋਈ ਕੈਰੀ ਕਰ ਸਕਦਾ, ਠੀਕ ਹੈ। ਇਹ ਬੇਗੈਰਤ ਔਰ ਸਿਰੇ ਦੇ ਬੇਸ਼ਰਮ ਹੈ। ਦੇਖੋ, ਇਹ ਮੇਰੇ ਆਫਿਸ ਦਾ ਪੈਂਟਰੀ ਬੁਆਏ ਹੈ, ਠੀਕ ਹੈ। ਔਰ ਇਹਦੇ ਪੈਰ ਦੇ ਵਿੱਚ ਨਾ ਹਲਕੀ ਜਿਹੀ ਪ੍ਰੋਬਲਮ ਹੈਗੀ ਆ, ਤੁਰ ਲੈਂਦਾ ਵਧੀਆ। ਤਿੰਨ ਕੁੜੀਆਂ, ਘਰ ਵਾਲੀ ਮਰ ਚੁੱਕੀ ਹੈ, ਕਿਰਾਏ ਤੇ ਰਹਿੰਦਾ ਹੈਗਾ। ਫੋਨ ਇਹਦੇ ਕੋਲ ਵੀ ਹੈਗਾ। ਅਸੀਂ ਇਹਨੂੰ ਪੁੱਛਿਆ, ਭਰਾ ਤੈਨੂੰ ਕੋਈ ਮਦਦ ਚਾਹੀਦੀ ਹੈ, ਕੋਈ ਰਾਸ਼ਨ ਪਾਣੀ, ਬੱਚਿਆਂ ਨੂੰ ਕੱਪੜਾ ਲੀੜਾ ਕੁਛ ਲੈ ਕੇ ਦੇਣਾ ਹੈ? ਤੇ ਕਹਿੰਦਾ, ਨਹੀਂ ਭੈਣ ਜੀ। ਭੈਣ ਜੀ ਉਹਨੇ ਵਰਡ ਯੂਜ਼ ਕੀਤਾ, ਨਹੀਂ ਭੈਣ ਜੀ। ਫਿਰ ਕਹਿੰਦਾ, ਨਹੀਂ ਮੈਡਮ, ਮੈਨੂੰ ਨਾ ਬਸ ਇੱਕ ਸਾਈਕਲ ਲੈ ਦਿਓ, ਮੇਰਾ ਰੋਜ਼ ਦਾ 50 ਰੁਪਏ ਕਿਰਾਇਆ ਬਚ ਜਾਊਗਾ। ਤੇ ਜਦੋਂ ਅਸੀਂ ਇਹਦੀ ਫੋਟੋ ਕਲਿੱਕ ਕੀਤੀ ਨਾ, ਇਹ ਕਹਿੰਦਾ ਵੀ ਮੇਰੀ ਫੋਟੋ ਕਿਧਰੇ ਨੈਟ ਨੁੱਟ ਤੇ ਨਾ ਪਾਇਓ। That's why ਮੈਂ ਇਹਦਾ ਫੇਸ ਉਹ ਕੀਤਾ ਹੈਗਾ, ਬਲਰ ਕੀਤਾ ਹੈਗਾ। ਦੂਸਰਾ, ਆਹ ਦੋ ਲੇਡੀਜ਼ ਦੇਖ ਰਹੇ ਹੋ, ਇੱਕ ਥੋੜੀ ਮੈਂਟਲੀ ਉਹ ਹੈਗੀ ਹੈ, ਠੀਕ ਹੈ, ਇੱਕ ਦਾ ਘਰ ਵਾਲਾ ਨਹੀਂ ਹੈਗਾ, ਬੱਚੇ ਵੀ ਉਹਨੂੰ ਏਦਾਂ ਹੀ ਹੈ। ਤਾਂ ਇਹਨਾਂ ਦੀ ਅੜੀ ਥੋੜੀ ਕਹਿੰਦੇ ਸਾਡੀ ਪੂਰੀ ਕਰ ਦਿਆ ਕਰੋ। ਕਾਹਦੀ? ਰਾਸ਼ਨ ਦੀ। ਇਹ ਨੈਟ ਤੇ ਆ ਕੇ ਰੋਏ? ਨਹੀਂ ਰੋਏ ਨਾ। ਇਹ ਗੈਰਤਮੰਦ ਹੈ, ਹੱਥੀਂ ਕਿਰਤ ਕਰਦੇ ਆ। ਯੂਪੀ, ਬਿਹਾਰ, ਹਿਮਾਚਲ ਤੋਂ ਇੰਨੇ ਲੋਕ ਇੱਥੇ ਆ ਕੇ ਕੰਮ ਕਰਦੇ, ਠੇਲੇ ਲਾਉਂਦੇ, ਫੜੀਆਂ ਲਾਉਂਦੇ ਆ, ਪਤਾ ਨਹੀਂ ਕੀ ਕੀ ਕੰਮ ਕਰਦੇ, ਲੇਕਿਨ ਦਿਹਾੜੀ ਟੱਪਾ ਕਰਕੇ ਆਪਣਾ ਰੋਟੀ ਕਮਾਉਂਦੇ ਆ, ਠੀਕ ਹੈ। ਹੁਣ ਇੱਕ ਆਹ ਕੁੜੀ ਦੇਖੋ, ਹੈਂਡੀਕੈਪ ਕੁੜੀ ਆ, ਦੇਖ ਲਿਆ, ਹੈਂਡੀਕੈਪ ਕੁੜੀ ਹੈ। ਹੁਣ ਮੈਂ ਤੁਹਾਨੂੰ ਪੜ੍ਹਾਈ ਲਿਖਾਈ ਦੀ ਅਹਿਮੀਅਤ ਦੱਸਣ ਲੱਗੀ ਆ। ਹੈਂਡੀਕੈਪ ਹੋਣ ਦੇ ਬਾਵਜੂਦ ਇਹ ਪੜ੍ਹ ਰਹੀ ਹੈ ਔਰ ਆਨਲਾਈਨ ਕੰਮ ਕਰ ਰਹੀ ਹੈ। ਕੋਈ ਕਰਾਫਟ, ਕੋਈ ਆਰਟ ਹੈ, ਮਤਲਬ ਮੂਲ ਮੰਤਰ ਕਿਸੇ ਨੂੰ ਲਿਖ ਕੇ ਦੇਣਾ ਜਾਂ ਕੋਈ ਵੀ ਵਰਡਸ ਕਿਸੇ ਨੇ ਲਿਖਵਾਣੇ ਹੈ, ਉਹ ਲਿਖ ਕੇ ਆਨਲਾਈਨ ਕੰਮ ਕਰ ਰਹੀ ਹੈ। ਨਾਲ ਦੀ ਨਾਲ ਜਿਹੜੇ ਹੈਂਡੀਕੈਪ ਪਰਸਨ ਹੈਗੇ ਆ, ਉਹਨਾਂ ਦੇ ਹੱਕਾਂ ਤੋਂ ਉਹਨਾਂ ਨੂੰ ਜਾਗਰੂਕ ਕਰਵਾਉਂਦੀ ਹੈ। ਕੀ ਤੁਹਾਨੂੰ ਅੱਜ ਤੋਂ ਪਹਿਲਾਂ ਪਤਾ ਸੀ ਵੀ ਹੈਂਡੀਕੈਪ ਪਰਸਨ ਨੂੰ 1 ਘੰਟੇ ਦੇ ਮਗਰ 20 ਮਿੰਟ ਪੇਪਰ ਲਿਖਣ ਲਈ ਐਕਸਟਰਾ ਮਿਲਦੇ ਆ? ਇਹ ਕੁੜੀ ਦੱਸ ਰਹੀ ਹੈ।
ਇਸ ਕੁੜੀ ਨੇ ਇਨਸਪਾਇਰ ਕੀਤਾ ਮੈਨੂੰ, ਠੀਕ ਹੈ ਜੀ। ਇੰਨੀ ਕੁ ਗੁਰਮੁਖੀ ਦੀ ਲਾਈਨ ਬੋਲੀ, "ਬੰਦਿਆ ਆਪਣਾ ਮੂਲ ਪਛਾਣ।" ਤਾਂ ਪੂਰੀ ਇਹਦੀ ਇੰਟਰਵਿਊ ਜਾ ਕੇ ਦੇਖਿਓ। ਇਸ ਕੁੜੀ ਨੂੰ ਸਿੰਪਥੀ ਵੱਧ ਮਿਲੂਗੀ ਜਾਂ ਇਹਨਾਂ ਨੂੰ ਸਿੰਪਥੀ ਵੱਧ ਮਿਲੂਗੀ? ਇਹ ਲੈ ਸਕਦੀ ਹੈ ਨਾ ਵਿਊਜ਼, ਲਾਈਕਸ, ਇੰਸਟਾ ਤੇ, YouTube ਤੇ, ਕਿਸੇ ਵੀ ਪਲੇਟਫਾਰਮ ਤੇ ਜਾ ਸਕਦੀ ਨਾ, ਫੇਸਬੁੱਕ ਤੇ, ਵੀ ਮੇਰੀ ਹੈਲਪ ਕਰੋ। ਇਹਦੇ ਦਾਦੀ ਦਾਦਾ ਨੇ ਕਿਸੇ ਨੂੰ ਨਹੀਂ ਪੁੱਛਿਆ, ਇਹਦੀ ਮਾਂ ਨੇ ਇਹਦੀ ਸਪੋਰਟ ਕੀਤੀ ਹੈ। ਇਹ ਕੁੜੀ ਕਿਉਂ ਨਹੀਂ ਜਾਂਦੀ? ਪਤਾ ਕਿਉਂ? ਪੜ੍ਹੀ ਲਿਖੀ ਹੈ, ਹੱਕ ਹਲਾਲ ਦੀ ਕਮਾ ਕੇ ਖਾਣਾ ਜਾਣਦੀ ਹੈ, ਠੀਕ ਹੈ, ਗੈਰਤਮੰਦ ਹੈ। ਇਹਨਾਂ ਦੇ ਵਿੱਚੋਂ ਪਹਿਲੀ ਗੱਲ ਕੋਈ ਪੜ੍ਹਿਆ ਲਿਖਿਆ ਨਹੀਂ। ਹੁਣ ਪੜ੍ਹੇ ਲਿਖੇ ਦਾ ਐਕਸਕਿਊਜ਼ ਮੈਨੂੰ ਤਾਂ ਨਾ ਦਈਓ, ਕਿਉਂਕਿ ਮੈਂ ਇਹੋ ਜਿਹੇ ਬੰਦੇ ਵੀ ਦੇਖੇ ਆ। ਆਹ ਜਿਹੜੇ ਮੈਂ ਤੁਹਾਨੂੰ ਪਿੱਛੇ ਫੋਟੋਆਂ ਦਿਖਾਈਆਂ, ਜਿਨ੍ਹਾਂ ਦੀ ਹੈਲਪ ਚਲੋ ਸਾਡੇ ਆਫਿਸ ਵੱਲੋਂ ਜਾਂ ਇੱਕ ਸੁਸਾਇਟੀ ਉਹਨਾਂ ਵੱਲੋਂ ਕੀਤੀ ਗਈ ਹੈਗੀ ਆ, ਤਾਂ ਇਹ ਪੜ੍ਹੇ ਲਿਖੇ ਆ, ਇਹ ਆਪਣਾ ਦਿਹਾੜੀ ਟੱਪਾ ਕਰ ਰਹੇ ਆ ਨਾ। ਕਿਸੇ ਦੀ ਮਦਦ ਕਰਨੀ ਬਣਦੀ ਆ ਓਨੀ ਕੁ ਜਿਹਦੀ ਅੜੀ ਥੋੜੀ ਹੋਵੇ। ਕਿਸੇ ਨੂੰ ਹੁਣ ਆਪਾਂ ਪੂਜਾ ਸੰਘਾ ਦੀ ਐਗਜ਼ਾਮਪਲ ਚੱਕ ਲੈਂਦੇ ਹਾਂ। ਇਹ ਕਹਿੰਦੀ ਆਨਲਾਈਨ ਆ ਕੇ ਕਹਿੰਦੀ ਵੀ ਹੈ ਵੀ ਸਾਡਾ ਕੋਠਾ ਗਿਰ ਗਿਆ ਜੀ, ਸਾਡੀ ਮਦਦ ਕਰੋ ਜੀ, ਠੀਕ ਹੈ। ਤੇ ਲੋਕਾਂ ਨੇ ਇਹਨਾਂ ਨੂੰ ਭਰ ਭਰ ਕੇ ਪੈਸੇ ਬੇਵਕੂਫਾਂ ਦੀ ਤਰ੍ਹਾਂ ਅੰਨ੍ਹੇਵਾਹ ਆਪਣੀ ਮਿਹਨਤ ਦੀ ਕਮਾਈ ਇਹਦੇ ਪਾਤੇ, ਤੇ ਉਹਨੇ ਕੀ ਕੀਤਾ, ਉਹਨਾਂ ਪੈਸਿਆਂ ਦਾ ਤੀਜਾ ਵਿਆਹ ਕਰਾ ਲਿਆ। ਇਹੀ ਹੋਇਆ ਨਾ। ਜਿਹਨੇ ਮੇਰੀ ਵੀਡੀਓਜ਼ ਨਹੀਂ ਦੇਖੀ, ਆਪਾਂ ਪਹਿਲਾਂ ਪੂਜਾ ਸੰਘਾ ਤੇ ਵੀਡੀਓ ਪਾਈ ਵੀ ਐਕਚੁਅਲ ਚ ਹੋਇਆ ਹੋਇਆ ਕੀ ਹੈ, ਜਿਹੜੇ ਲੋਕੀ ਸਮਝੇ ਨਹੀਂ। ਫਿਰ ਉਸ ਤੋਂ ਬਾਅਦ ਕਨਕਲੂਜਨ ਵੀਡੀਓ ਪਾਈ ਵਿਦ ਪ੍ਰੂਫ। ਮੈਂ ਹਰ ਟੌਪਿਕ ਤੇ ਦੋ ਵੀਡੀਓ ਪਾਉਂਦੀ ਆ। ਸੋਨੂ ਕੌਰ ਤੇ ਵੀ ਕਨਕਲੂਜਨ ਵੀਡੀਓ ਆਊਗੀ ਹਜੇ, ਠੀਕ ਹੈ। ਮੈਂ ਥੋੜਾ ਦੇਖ ਰਹੀ ਹਾਂ ਵੀ ਕੀ ਹੋਰ ਇਹ ਕਰ ਰਹੀ ਹੈਗੀ ਆ। ਕੁਛ ਇਹਦੇ ਪਿੰਡ ਦੇ ਲੋਕਾਂ ਨਾਲ ਵੀ, ਪਿੰਡ ਦੇ ਲੋਕਾਂ ਦੇ ਵੀ ਕਮੈਂਟ ਹੈਗੇ, ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਐਕਚੁਅਲ ਮੈਟਰ ਹੈ ਕੀ, ਠੀਕ ਹੈ। ਤਾਂ ਗਰੀਬੀ ਦਾ ਜਾਂ ਅਨਪੜ੍ਹ ਦਾ ਮਤਲਬ ਵੀ ਅਸੀਂ ਪੜ੍ਹੇ ਨਹੀਂ ਹੋਏ, ਇਹ ਲੌਜਿਕ ਤਾਂ ਮੈਨੂੰ ਨਾ ਦਈਓ ਜਾਂ ਕਿਸੇ ਹੋਰ ਨੂੰ ਨਾ ਦਈਓ। ਔਰ ਜਿੰਨੇ ਵੀ ਮੇਰੀ ਵੀਡੀਓਜ਼ ਦੇਖ ਰਹੇ ਹੈਗੇ ਆ, ਖਬਰਦਾਰ ਜੇ ਕਿਸੇ ਨੂੰ 1 ਰੁਪਈਆ ਵੀ ਪਾਇਆ। ਹਾਂ, ਮੈਂ ਪੂਜਾ ਸੰਘਾ ਦੀ ਗੱਲ ਕਰ ਰਹੀ ਸੀ ਵੀ ਹਾਂ, ਜੇ ਉਹਦਾ ਕੋਠਾ ਮੰਨ ਲਓ ਸੱਚੀ ਚ ਗਿਰਿਆ ਸੀ, ਵੈਸੇ ਤਾਂ ਉਹਨੇ ਝੂਠਾ ਕੋਠਾ ਦਿਖਾਇਆ ਸੀ ਕਿਸੇ ਦਾ, ਮੰਨ ਲਓ ਸੱਚੀ ਸੱਚੀ ਚ ਉਹਦਾ ਕੋਠਾ ਵੀ ਗਿਰਿਆ ਸੀ, ਤਾਂ ਉਹ ਕਹਿੰਦੀ ਯਾਰ ਮੇਰਾ ਇੰਨਾ ਕੁ ਖਰਚਾ ਹੈਗਾ, ਮੰਨ ਲਓ ਲੱਖ ਰੁਪਏ ਦਾ ਖਰਚਾ ਹੈ, ਵੀ 60,000 ਮੇਰੇ ਕੋਲ ਹੈਗਾ, 40,000 ਦੀ ਮਦਦ ਕਰ ਦੋ, ਠੀਕ ਹੈ। ਤੇ ਉਹ ਛੱਤ ਪਾ ਕੇ ਲੋਕਾਂ ਨੂੰ ਦਿਖਾਉਂਦੀ ਤੇ ਆਪਣੇ ਘਰ ਵਾਲੇ ਦੇ ਨਾਲ ਰਹਿੰਦੀ। ਮੈਰਿਡ ਲਾਈਫ ਕਿਸੇ ਦੀ ਪਰਫੈਕਟ ਨਹੀਂ ਹੁੰਦੀ, ਮੇਰੀ ਵੀ ਨਹੀਂ ਹੈ, ਤੁਹਾਡੀ ਵੀ ਨਹੀਂ ਹੋਣੀ। ਜਾਂ ਤੁਹਾਡੇ ਚੋਂ ਇਹੋ ਜਿਹਾ ਕਿਹੜਾ ਬੰਦਾ ਮੈਨੂੰ ਇਹ ਦੱਸੋ ਜਿਹਨੇ ਔਖੇ ਤੋਂ ਔਖਾ ਟਾਈਮ ਨਹੀਂ ਦੇਖਿਆ? ਮੈਂ ਵੀ ਦੇਖਿਆ, ਤੁਸੀਂ ਵੀ ਦੇਖਿਆ ਹੋਣਾ। ਕਿ ਅਸੀਂ ਹੱਥ ਅੱਡਦੇ ਹਾਂ, ਆਨਲਾਈਨ ਆਉਂਦੇ ਹਾਂ? ਨਹੀਂ। ਠੀਕ ਹੈ ਜੀ। ਮੈਂ ਇਸ ਪਲੇਟਫਾਰਮ ਨੂੰ ਵੀ ਤਾਂ ਪਕੜਿਆ, ਮੈਂ ਆਪਣੀਆਂ 80-85% ਜ਼ਿੰਮੇਵਾਰੀਆਂ ਨਿਭਾ ਚੁੱਕੀ ਹਾਂ ਔਰ ਮੈਂ ਇੱਕ ਸੋਸ਼ਲ ਕੋਜ਼ ਦੇ ਨਾਲ ਆਉਂਦੀ ਹਾਂ। ਤੇ ਜਿਹੜੇ ਕਹਿੰਦੇ ਨਾ ਤੁਸੀਂ ਇਹਨਾਂ ਤੇ ਕਿਉਂ ਬੋਲਦੇ ਹੋ, ਕਿਸੇ ਪਹਿਲੇ ਵਲੋਗਰ ਤੇ ਮੇਰੀ ਵੀਡੀਓ ਸੀ, ਉਹ ਵੀ ਮੇਰੇ ਧਾਰਮਿਕ ਸੈਂਟੀਮੈਂਟਸ ਹਰਟ ਹੋਏ ਸੀ, ਤਾਂ ਮੈਂ ਇਸ ਤੇ ਵੀਡੀਓ ਪਾਈ ਸੀ। ਤੁਸੀਂ ਕੋਲਕਾਤਾ ਰੇਪ ਕੇਸ ਤੋਂ ਲੈ ਕੇ ਕੈਨੇਡਾ 'ਚ ਪੰਜਾਬੀ ਮੁੰਡੇ, ਚਾਹੇ ਪੰਜਾਬ ਸਰਕਾਰ ਨੂੰ ਸਵਾਲ ਪੁੱਛਣਾ ਹੋਵੇ, ਚਾਹੇ ਪ੍ਰਵਾਸੀਆਂ ਦਾ ਮੁੱਦਾ ਹੋਵੇ, ਚਾਹੇ ਦਿਲਪ੍ਰੀਤ ਦੀ ਮੋਹਾਲੀ ਦੇ ਵਿੱਚ ਮੌਤ ਹੋਵੇ, ਚਾਹੇ ਡਿਜੀਟਲ ਫਰੋਡ ਦੀ ਗੱਲ ਹੋਵੇ, ਚਾਹੇ ਜਿੰਦਾ ਬੰਦੇ ਦਾ ਪੋਸਟਮਾਰਟਮ ਹੋਇਆ ਹੋਵੇ, ਪਾਣੀਆਂ ਦਾ ਮੁੱਦਾ, ਹਰ ਮੁੱਦੇ ਤੇ, ਹਰ ਮੁੱਦੇ ਤੇ ਮੇਰੀ ਵੀਡੀਓ ਹੈ, ਤੁਸੀਂ ਦੇਖ ਤਾਂ ਲਓ ਜਾ ਕੇ। ਇੱਕ ਵੀਡੀਓ ਮੈਂ ਪਾਈ ਸੀ, ਪੰਜਾਬੀ ਵਲੋਗਰ ਬੱਚਿਆਂ ਦੀ ਜ਼ਿੰਦਗੀ ਖਾ ਰਹੇ ਹੈਗੇ, ਬੱਚੇ ਕੈਮਰੇ ਚੱਕ ਰਹੇ ਹੈਗੇ ਆ। ਉਹ ਵੀਡੀਓ ਜਾ ਕੇ ਤੁਸੀਂ ਦੇਖ ਲਿਓ, ਤੁਹਾਨੂੰ ਕਾਫੀ ਗੱਲਾਂ ਕਲੀਅਰ ਹੋ ਜਾਣਗੀਆਂ। ਠੀਕ ਹੈ, ਤਾਂ ਹੁਣ ਤੁਸੀਂ ਇਹ ਸਾਰਾ ਚੇਨ ਸਿਸਟਮ ਸਮਝ ਗਏ ਵੀ ਵਾਈ ਵੀ ਮੈਂ ਸੋਨੂ ਕੌਰ ਤੇ ਵੀਡੀਓ ਪਾਣੀ ਕਿਉਂ ਜ਼ਰੂਰੀ ਸਮਝੀ। 1 ਲੱਖ ਤੋਂ ਜ਼ਿਆਦਾ ਬੰਦਾ ਉਹਨੂੰ ਫੋਲੋ ਕਰਦਾ। ਜੇ ਉਹ ਆ ਕੁੱਕੜ ਕੁੱਕੜੀ ਨੂੰ ਵਲੋਗਿੰਗ ਸਿਖਾ ਸਕਦੀ ਹੈ ਤੇ ਉਹਨੂੰ ਇਹ ਵੀ ਕਹਿ ਸਕਦੀ ਵਿਊ ਲੈਣ ਲਈ ਉੱਥੇ ਜਾਓ, ਕਿਉਂਕਿ ਇਹਨੂੰ ਉੱਥੋਂ ਵਿਊ ਬਹੁਤ ਆਏ ਆ। ਠੀਕ ਹੈ, ਵਿਊ ਤਾਂ ਆਏ ਆਏ, ਲੋਕਾਂ ਨੇ ਗਾਲਾਂ ਵੀ ਬਹੁਤ ਕੱਢੀਆਂ, ਮੈਂ ਤੁਹਾਨੂੰ ਕਮੈਂਟਾਂ ਦੇ ਵਿੱਚ ਦੱਸਦੀਆਂ ਹੈਗੀਆਂ। That's why ਮੈਂ ਵੀਡੀਓ ਪਾਈ ਹੈ। ਇਹ ਚੇਨ ਸਿਸਟਮ ਹੈ ਪੂਰਾ, ਇਹ ਇੱਕ ਦੂਜੇ ਨਾਲ ਮਿਲਦੇ ਆ, ਪਲੈਨਿੰਗਾਂ ਕਰਦੇ ਆ, ਫੇਕ ਕੰਟਰੋਵਰਸੀਜ਼ ਕਰਦੇ ਹੈਗੇ। ਠੀਕ ਹੈ, ਹੁਣ ਅੱਜ ਦੇ ਮੇਨ ਮੁੱਦੇ ਤੇ ਆਉਂਦੇ ਆ। ਠੀਕ ਹੈ, ਸੌਰੀ ਮੈਂ ਥੋੜਾ ਜ਼ਿਆਦਾ ਟਾਈਮ ਜੇ ਲੱਗ ਗਿਆ ਹੋਇਆ ਨਾ, ਤਾਂ ਆਪਾਂ ਇਸ ਵੀਡੀਓ ਦਾ ਸੈਕਿੰਡ ਪਾਰਟ ਲੈ ਕੇ ਆਵਾਂਗੇ, ਲੇਕਿਨ ਹਾਰਡਲੀ 4-5 ਮਿੰਟ ਦੀ ਗੱਲ ਰਹਿ ਗਈ ਹੈਗੀ ਆ। ਠੀਕ ਹੈ, ਆ ਆਪਾਂ ਇੱਕ MEENU SeeRA ਤੁਹਾਨੂੰ ਹੈਗੀ ਹੈ, ਰੀਤ ਆਕਾਸ਼ ਦੀ ਕੁੜੀ ਮਰੀ ਸੀ, ਠੀਕ ਹੈ, ਤਾਂ ਉਹਦੇ ਹੱਕ 'ਚ ਹੀ ਆਈ ਸੀ। ਓਕੇ, ਆ ਰੀਲ ਦੇਖੋ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਆ ਤੁਸੀਂ ਫੋਟੋ ਦੇਖ ਹੀ ਲਈ ਹਨਾ ਇਹਨਾਂ ਭੈਣ ਦੀ ਹਨਾ, ਪ੍ਰੀਤ ਆ ਸ਼ਾਇਦ ਉਹਨਾਂ ਦਾ ਨਾਮ, ਪ੍ਰੀਤ ਤੇ ਆਕਾਸ਼ ਹਨਾ, ਹਸਬੈਂਡ ਵਾਈਫ ਵੀਡੀਓ ਬਣਾਉਂਦੇ ਆ। ਤੇ ਇਹਨਾਂ ਦੀ ਬੇਟੀ ਹਨਾ, ਧੀ ਹੋਈ ਪਰਮਾਤਮਾ ਨੇ ਦਿੱਤੀ, ਚਲੋ ਹਨਾ, ਉਹ ਹੁਣ ਇਸ ਦੁਨੀਆ 'ਚ ਨਹੀਂ ਰਹੀ ਹਨਾ। ਮੈਨੂੰ ਵੀ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹਨਾ। ਮੈਂ ਉਹਨਾਂ ਦੀ ਵੀਡੀਓਜ਼ ਤੇ ਫੋਟੋ ਦੇਖੀਆਂ ਤੇ ਉਹਨਾਂ ਦੀ ਵੀਡੀਓ ਫੋਟੋਆਂ ਤੇ ਕਾਫੀ ਨੈਗੇਟਿਵ ਕਮੈਂਟ ਕਰੀ ਜਾਂਦੇ ਆ ਭੈਣ ਭਰਾ। ਮੈਂ ਤੁਹਾਨੂੰ ਇਹੀ ਕਹੂੰਗੀ ਵੀਰੇ ਵੀ ਕਿਸੇ ਦੇ ਜ਼ਖਮਾਂ ਤੇ ਲੂਣ ਨਹੀਂ ਪਾਉਣਾ ਚਾਹੀਦਾ ਹਨਾ। ਤੇ ਤੁਹਾਨੂੰ ਕੀ ਪਤਾ ਹਨਾ ਕੀ ਬਣਿਆ। ਬਾਕੀ ਕੋਈ ਮਾਂ ਥੋੜੀ ਚਾਹੁੰਦੀ ਹੁੰਦੀ ਹੈ ਹਨਾ ਮੇਰੇ ਬੱਚੇ ਨਾਲ ਇਹੋ ਜਿਹੀ ਜਾਂ ਪਿਓ ਹਨਾ। ਤੇ ਇਨਸਾਨੀਅਤ ਨਾਮ ਦੀ ਵੀਰੇ ਕੋਈ ਚੀਜ਼ ਹੁੰਦੀ ਹੈ, ਹੱਥ ਜੋੜ ਕੇ ਬੇਨਤੀ ਹੈ।
ਦੇਖ ਲਈ ਰੀਲ? ਠੀਕ ਹੈ ਜੀ। ਲੋਕਾਂ ਦੇ ਪੈਸੇ ਖਾ ਕੇ ਲੋਕਾਂ ਨੂੰ ਹੀ ਮੱਤਾਂ, ਲੋਕਾਂ ਨੂੰ ਤੂੰ, ਲੋਕਾਂ ਨੇ ਤੈਨੂੰ ਚੜਾਇਆ ਨਾ, ਗੇਰਨ ਲੱਗੇ ਨਾ ਮਿੰਟ ਲੱਗਣਾ। ਤੇਰੇ ਕਮੈਂਟ ਵੀ ਮੈਂ ਪੜ੍ਹੇ ਹੈਗੇ ਆ। ਸਾਰਾ ਦਿਨ ਤੂੰ ਖਾਣ ਤੇ ਲੱਕ ਬੰਨਿਆ ਹੋਇਆ। ਤੂੰ ਫਿਰ ਉਹੀ ਗੱਲ ਹੈ ਵੀ ਬੱਚਿਆਂ ਨੂੰ ਕੀ ਸੇਧ ਹੈ ਜਾਂ ਲੇਡੀਜ਼ ਨੂੰ ਕੀ ਸੇਧ ਹੈਗੀ ਹੈ? ਤੂੰ ਕੋਈ ਇਕਨੋਮਿਕਸ ਦੀ ਕਲਾਸਾਂ ਦੇ ਰਹੀ ਹੈ? ਹੁਣ ਮੈਨੂੰ ਜੇ ਕਿਸੇ ਨੇ ਕਿਹਾ ਨਾ ਇਕਨੋਮਿਕਸ ਦੀ ਕਲਾਸ ਤੁਸੀਂ ਕਿਹੜਾ ਦੇ ਰਹੇ ਹੋ, ਆ ਕੇ ਲੈ ਲਿਓ। ਇਕਨੋਮਿਕਸ ਤੋਂ ਮੇਰੇ 72% ਨੰਬਰ ਆਏ ਹੋਏ ਆ। ਠੀਕ ਹੈ ਜੀ। ਇਹ ਆਈ ਉਹਦੇ ਹੱਕ 'ਚ, ਇਹ ਵਿਊ ਲੈਣੀ ਆਈ ਹੈ ਨਾ, ਇਹ ਲੋਕਾਂ ਨੂੰ ਕਹਿ ਰਹੀ ਮਾੜਾ ਨਾ ਬੋਲੋ। ਜੇ ਤੈਨੂੰ ਬਾਹਲਾ ਦਰਦ ਹੈ, ਜਾ ਕੇ ਪਤਾ ਕਰ ਲੈ।
ਆ ਇਹਦੀ ਇੱਕ ਹੋਰ ਵੀਡੀਓ ਦੇਖੋ।
ਮੈਨੂੰ ਮੈਸੇਜ ਆਇਆ ਬਾਹਰੋਂ ਕਿਸੇ ਦਾ ਤੇ ਕਮੈਂਟ ਕੀਤਾ, ਕਹਿੰਦੇ ਮਾੜਾ ਜਿਹਾ ਗੱਲ ਕਰੋ ਮਨਪ੍ਰੀਤ, ਤੁਹਾਨੂੰ ਮੈਸੇਜ ਨਹੀਂ ਹੁੰਦਾ ਪਿਆ। ਮੈਂ ਉਹਨਾਂ ਦੀ ਆਈਡੀ ਚੱਕੀ, ਮੈਂ ਕਿਹਾ ਹਾਂਜੀ ਵੀਰੇ। ਤੇ ਉਹ ਮੈਨੂੰ ਕਹਿੰਦੇ ਅਖੇ ਆਪਣਾ ਅਕਾਊਂਟ ਨੰਬਰ ਭੇਜ ਭੈਣੇ। ਮੈਂ ਕਿਹਾ ਠੀਕ ਆ ਵੀਰੇ। ਮੁੰਡਾ ਸੀਗਾ ਅਮਰੀਕਾ ਤੋਂ, ਤੇ ਮੈਂ ਉਹਨਾਂ ਨੂੰ ਅਕਾਊਂਟ ਭੇਜਤਾ, ਉਹਨਾਂ ਨੇ 7000 ਰੁਪਇਆ ਸਾਡੇ ਖਾਤੇ 'ਚ ਪਾਤਾ। ਤੇ ਮੈਨੂੰ ਕਹਿੰਦਾ ਲੈ ਭੈਣੇ ਜੋ ਮਰਜ਼ੀ ਲੈ ਲੈ, ਚੱਲ ਦਵਾਈ ਬੂਟੀ ਲਿਆ। ਫਿਰ ਅਸੀਂ ਸ਼ਹਿਰ ਗਏ, ਅਸੀਂ ਦਵਾਈ ਲਿਆਂਦੀ, ਫਿਰ ਮੁੰਡੇ ਨੂੰ ਸੂਟ ਲਿਆ ਕੇ ਦਿੱਤੇ। ਇਹਦੇ ਕੋਲ ਸੂਟ ਹੈ ਨਹੀਂ ਸੀ, ਮੇਰੇ ਕੋਲ ਹੈ ਨਹੀਂ ਸੀ ਵਧੀਆ, ਮੈਂ ਵਧੀਆ ਸੂਟ ਲਿਆਈ ਸਾਡੇ।
ਦੇਖ ਲਈ ਵੀਡੀਓ? ਹੱਟੇ ਕੱਟੇ ਦੋਨੋਂ ਜੀ ਹੈਗੇ ਆ। 7000 ਰੁਪਏ ਸਾਨੂੰ ਟ੍ਰਾਂਸਫਰ ਕੀਤਾ। ਇੱਕ 7000 ਦੀ ਐਗਜ਼ਾਮਪਲ ਹੈਗੀ ਆ, ਪੈਸੇ ਇਹਨਾਂ ਨੂੰ ਬਹੁਤ ਆਏ ਹੈਗੇ ਆ। 7000 ਦੀ ਮਤਲਬ ਅਸੀਂ ਦਵਾਈਆਂ ਲਈਆਂ, ਸੂਟ ਲਏ। ਲਾਹਨਤੀਓ, ਤੁਹਾਡੇ 'ਚ ਇੰਨਾ ਦਮ ਨਹੀਂ ਦੋ ਜਣਿਆਂ ਦਾ ਵੀ ਮਹੀਨੇ ਦਾ 3-3, 4-4 ਹਜ਼ਾਰ ਰੁਪਏ ਵੀ ਕਮਾ ਸਕੋ। ਇੰਨਾ ਤਾਂ ਹੱਥ ਪੈਰ ਚੱਲਦੇ ਆ ਨਾ ਤੁਹਾਡੇ, ਕਮਾ ਸਕਦੇ ਹੋ ਨਾ ਤੁਸੀਂ। ਬਟ ਨਹੀਂ, ਈਜ਼ੀ ਮਨੀ। ਘਰ ਵਾਲਾ ਇਹਦਾ 6 ਫੁੱਟਾ ਹੈਗਾ ਵੀ ਕੰਮ ਨਹੀਂ ਕਰ ਸਕਦਾ। ਔਰ ਲੋਕੀ ਵੀ ਬੇਵਕੂਫਾਂ ਤਰ੍ਹਾਂ ਅੰਨ੍ਹੇਵਾਹ ਇਹਨਾਂ ਨੂੰ ਪੈਸੇ ਪਾਈ ਜਾਂਦੇ ਆ। ਫਿਰ ਉਹਨਾਂ ਪੈਸਿਆਂ ਦਾ ਇਹਨੇ ਮੋਟਰਸਾਈਕਲ ਲਿਆ, ਏਸੀ ਲਵਾਇਆ, ਘਰੇ ਵਾਲਪੇਪਰ ਲਵਾਇਆ। ਤੇ ਅੱਜ ਦਾ ਮੇਨ ਮੁੱਦਾ, ਇਹ ਦੁਬਾਰਾ ਤੋਂ ਪੈਸੇ ਮੰਗਣ ਦੀ ਤਿਆਰੀ 'ਚ ਹੈ।